ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ ਹੈ ਵੀਰੋ? ਅੱਜ ਦੀ ਕਥਾ ਦੇ ਅੰਦਰ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਉੱਨੀ ਸੌ ਤਿਰਾਸੀ ਦੇ ਅੰਦਰ ਇੱਕ ਸਿੰਘ ਸਾਹਿਬ ਨੇ ਭਵਿੱਖਬਾਣੀ ਕੀਤੀ ਸੀ, ਉਸ ਭਵਿੱਖਬਾਣੀ ਦਾ ਵੀਰੋ ਅਸਲ ਖੁਲਾਸਾ ਕਰ ਰਹੇ ਹੈ। ਦੂਸਰਾ ਵੀਰੋ, ਇਸ ਅੱਜ ਦੀ ਕਥਾ ਦੇ ਅੰਦਰ ਤੁਹਾਨੂੰ ਬਹੁਤ ਇੰਟਰਸਟਿੰਗ ਇੰਟਰਸਟਿੰਗ ਵਾਕਿਆਤ ਵੀ ਸੁਣਨ ਨੂੰ ਮਿਲਣਗੇ, ਜਿਹੜੇ ਕਿ ਤੁਹਾਡੇ ਇਮਾਨ ਨੂੰ ਤਾਜ਼ਾ ਕਰ ਦੇਣਗੇ ਕਿ ਮਰਨ ਤੋਂ ਬਾਅਦ ਇਨਸਾਨ ਦੇ ਨਾਲ ਕੀ ਹੁੰਦਾ ਵੈ, ਸੂਖਸ਼ਮ ਸਰੀਰ ਇਨਸਾਨ ਕਦੋਂ ਛੱਡਦਾ ਵੈ, ਤੇ ਕਈ ਵੀਰੋ ਜਿਹੜੇ ਮਸੰਦ ਸੀ ਉਹਨਾਂ ਨੂੰ ਜ਼ਿੰਦਾ ਗੁਰੂ ਗੋਬਿੰਦ ਸਿੰਘ ਜੀ ਨੇ ਕਿਉਂ ਜਲਾਇਆ, ਕਿਸ ਮਨੁੱਖ ਨੇ ਉਹਨਾਂ ਨੂੰ ਇਹ ਸ਼ਰਾਪ ਦਿੱਤਾ ਸੀ। ਵੀਰੋ ਬਹੁਤ ਅਹਿਮ ਕਥਾ ਹੈ, ਬਹੁਤ ਇੰਟਰਸਟਿੰਗ ਕਥਾ ਹੈ, ਇਸ ਕਰਕੇ ਕਥਾ ਨੂੰ ਲਾਜ਼ਮਨ ਪੂਰਾ ਸੁਣੋ, ਤੁਹਾਡੇ ਇਲਮ ਦੇ ਵਿੱਚ ਬਹੁਤ ਇਜ਼ਾਫਾ ਹੋਏਗਾ। ਸੋ ਚੱਲ ਕਥਾ ਸੁਣਨ ਦੇ ਇਸ ਦੇ ਬਾਰੇ ਚਾਹਨੇ
ਆ ਗਿਆ ਆਤਮ ਹਿਤਾਵੇ, ਜੀਵਨ ਮੁਕਤ ਸੋ ਕਹਾਵੇ। ਬੜੇ ਧਿਆਨ ਨਾਲ ਸੁਣਨਾ, ਜੋ ਜੀਵਦਿਆਂ ਜੀ ਮੁਕਤ ਨਹੀਂ ਹੋਇਆ, ਮਰ ਕੇ ਕੋਈ ਮੁਕਤ ਨਹੀਂ ਹੋਇਆ।
ਹੂੰ
ਮਰ ਕੇ ਲੋਕੀ ਮਰਦੇ ਨੇ, ਫਿਰ ਅਗਲੇ ਜਨਮ ਦੇ ਚ ਪੈਂਦੇ ਨੇ, ਮੁਕਤ ਨਹੀਂ ਹੁੰਦੇ।
ਹੂੰ ਬਿਲਕੁਲ।
ਜੋ ਜੀਵਦਿਆਂ ਜੀ ਮੁਕਤ ਹੈ, ਉਹੀ ਮੁਕਤ ਹੈ। ਬੈਣੀ ਕਹੇ ਸੁਨੋ ਰੇ ਸੰਤੋ, ਮਰਨ ਮੁਕਤ ਕਿਨ ਪਾਈ। ਮਰ ਕੇ ਕਿਸ ਨੂੰ ਮੁਕਤੀ ਮਿਲਦੀ ਹੈ? ਕਿਸੇ ਨੂੰ ਵੀ ਨਹੀਂ। ਕਹਿਤ ਕਬੀਰ ਜੋ ਹਰ ਧਿਆਵੇ, ਜੀਵਤ ਬੰਧਨ ਤੋਰੇ। ਜੋ ਆਪਣਾ ਧਿਆਨ ਹਰੀ ਨਾਮ ਦੇ ਚ ਜੋੜ ਲੈਂਦਾ ਹੈ, ਜੀਵਦਿਆਂ ਜੀ ਬੰਧਨ ਤੋੜ ਦਿੰਦਾ, ਮੁਕਤ ਹੋ ਜਾਂਦਾ ਹੈ। ਬੰਧਨ ਤੋਰੇ ਹੋਵੇ ਮੁਕਤ, ਉਹ ਮੁਕਤ ਹੋ ਜਾਂਦਾ ਹੈ। ਧੁਨ ਧੁਨੀ ਨਾਲ ਟਕਰਾਈ, ਧੁਨੀ ਪੂਰੀ ਖੁੱਲ ਗਈ, ਨਾਫ ਪੂਰੀ ਖੁੱਲ ਗਈ। ਨਾਫ ਖੁੱਲਦੀ ਏ ਦੋ ਹਾਲਤਾਂ 'ਚ, ਇੱਕ ਜਦ ਆਖਰੀ ਪ੍ਰਾਣ ਨਿਕਲਦਾ ਇਹ ਪੂਰੀ ਖੁੱਲ ਜਾਂਦੀ ਹੈ, ਫਿਰ ਬੰਦ ਨਹੀਂ ਹੁੰਦੀ, ਸਰੀਰ ਦੀ ਮੌਤ ਹੋ ਜਾਂਦੀ ਹੈ।
ਹੂੰ
ਦੂਜੀ ਇਹ ਖੁੱਲਦੀ ਹੈ ਜਦ ਧੁਨ ਧੁਨੀ ਨਾਲ ਟਕਰਾਂਦੀ ਹੈ, ਉਦੋਂ ਖੁੱਲਦੀ ਹੈ। ਤਨ ਦੀ ਮੌਤ ਤੇ ਨਹੀਂ ਆਉਂਦੀ, ਮਨ ਦੀ ਮੌਤ ਹੋ ਜਾਂਦੀ ਹੈ। ਮਨ ਮਰੇ ਧਾਤ ਮਰ ਜਾਏ, ਬਿਨ ਮਨ ਮੂਏ ਕੈਸੇ ਹਰ ਪਾਏ। ਤਨ ਤੇ ਅਜੇ ਮਿੱਟੀ ਦੇ ਚ ਮਿੱਟੀ ਨਹੀਂ ਹੋਇਆ, ਮਨ ਜੋਤ ਦੇ ਚ ਜੋਤ ਹੋ ਗਿਆ, ਜੀਵਨ ਮੁਕਤ। ਤਨ ਤੇ ਅਜੇ ਖਾਕ ਦੇ ਚ ਖਾਕ ਨਹੀਂ ਹੋਇਆ, ਮਨ ਨੂਰ ਦੇ ਚ ਨੂਰ ਹੋ ਗਿਆ। ਤਨ ਤੇ ਅਜੇ ਸ਼ਮਸ਼ਾਨ ਘਾਟ ਨਹੀਂ ਪਹੁੰਚਿਆ, ਮਨ ਭਗਵਾਨ ਦੇ ਘਾਟ ਪਹੁੰਚ ਗਿਆ। ਤਨ ਤੇ ਅਜੇ ਕਬਰ ਤੱਕ ਨਹੀਂ ਪਹੁੰਚਿਆ, ਮਨ ਖੁਦਾ ਤੱਕ ਪਹੁੰਚ ਗਿਆ। ਐਸੇ ਪੁਰਸ਼ ਨੂੰ ਕਹਿੰਦੇ ਨੇ ਜੀਵਨ ਮੁਕਤ। ਐਸੇ ਮਨੁੱਖ ਤਨ ਤੋਂ ਨਿਰਲੇਪ ਹੁੰਦਾ ਹੈ। ਬੰਦ ਬੰਦ ਕਟੇ ਜਾ ਰਹੇ ਨੇ ਮਨੀ ਸਿੰਘ ਦੇ, ਮੁਸਕਰਾ ਰਹੇ ਨੇ, ਹੱਸ ਰਹੇ ਨੇ, ਨਿਰਲੇਪ। ਤਨ ਤੋਂ ਨਿਰਲੇਪ, ਕੋਈ ਗਹਿਰਾ ਸੰਬੰਧ ਨਹੀਂ। ਉਹ ਤੇ ਜਿਤਨੇ ਹੁਣ ਸਵਾਸ ਨੇ ਭੋਗਣੇ ਪੈਣੇ ਨੇ, ਪਰ ਨਿਰਲੇਪ। ਇਹ ਦੋ ਸਾਲ ਪਹਿਲੇ ਇੱਕ ਬ੍ਰਹਮ ਗਿਆਨੀ ਆਤਮਾ ਸਮਾ ਗਏ। ਬੜੀ ਗੂੜੀ ਮੇਰੀ ਉਹਨਾਂ ਨਾਲ ਮਿੱਤਰਤਾ ਸੀ। ਬਾਬਾ ਦਰਸ਼ਨ ਸਿੰਘ ਗੰਨੂਪੁਰ ਕਾਲੇ, ਅੰਮ੍ਰਿਤਸਰ ਤੋਂ ਛੇ ਸੱਤ ਮੀਲ ਦੀ ਦੂਰੀ ਤੇ ਇੱਕ ਛੋਟਾ ਜਿਹਾ ਪਿੰਡ, ਬਿਲਕੁਲ ਗੁਮਨਾਮ ਜਿਹਾ ਰਹਿੰਦੇ ਸਨ।
ਤਬੀਅਤ ਉਹਨਾਂ ਦੀ ਖਰਾਬ ਹੋਈ ਤੇ ਮੈਂ ਉਚੇਚਾ ਬਿਮਾਰ ਪੁਰਸੀ ਲਈ ਉੱਥੇ ਪਹੁੰਚਿਆ। ਉਹਨਾਂ ਦੀ ਹਾਲਤ ਦੇਖ ਕੇ ਫਿਰ ਸੁਭਾਵਿਕ ਮੈਂ ਕਹਿ ਦਿੱਤਾ, ਮੈਂ ਕਿਹਾ ਬਾਬਾ ਜੀ ਤੁਹਾਨੂੰ ਬੜੀ ਤਕਲੀਫ ਆਉਂਦੀ ਹੋਵੇਗੀ। ਇੱਕ ਸੱਜਣ ਉਹਨਾਂ ਦਾ ਮੱਥਾ ਦਬਾ ਰਿਹਾ ਸੀ, ਇੱਕ ਪੈਰ ਤੇ ਕੁਝ ਪੀੜਾ ਵੀ ਸੀ। ਡਾਕਟਰ ਬੈਠੇ ਹੋਏ ਸਨ। ਮੈਂ ਸੁਭਾਵਿਕ ਕਿਹਾ, ਮੈਂ ਕਿ ਬਹੁਤ ਤਕਲੀਫ ਹੋਵੇਗੀ ਬਾਬਾ ਜੀ। ਹੱਸ ਕੇ ਕਹਿਣ ਲੱਗੇ, ਮਸਕੀਨ ਕਿਹੜੇ ਚੱਕਰਾਂ 'ਚ ਪਿਆ, ਭੋਜਨ ਅਸੀਂ ਛਕ ਲਿਆ, ਇਹ ਝੂਠੀ ਥਾਲੀ ਕੋਈ ਚੁੱਕਦਾ ਤੇ ਚੁੱਕ ਲਵੇ, ਇਹਦੇ ਨਾਲ ਕੋਈ ਮਤਲਬ ਨਹੀਂ। ਅਸੀਂ ਆਪਣੇ ਘਰ ਪਹੁੰਚ ਗਏ, ਇਸ ਘੋੜੇ ਦੀ ਲੋੜ ਨਹੀਂ, ਨਹੀਂ ਇਸ ਸਰੀਰ ਦੀ ਲੋੜ ਨਹੀਂ। ਮੇਰੇ ਨਾਲ ਬੜੀਆਂ ਖੁੱਲੀਆਂ ਗੱਲਾਂ ਕਰ ਲੈਂਦੇ ਸਨ। ਅੰਮ੍ਰਿਤਸਰ ਦੇ 'ਚ ਗੱਲ ਮਸ਼ਹੂਰ ਹੈ, ਕਿਉਂਕਿ ਆਉਂਦੇ ਕਦੀ ਕਦੀ ਸਨ। ਜਿਨ੍ਹਾਂ ਦਿਨਾਂ 'ਚ ਦਾਸ ਕਥਾ ਕਰਦਾ, ਗੁਰੂ ਰਾਮਦਾਸ ਜੀ ਦੇ ਗੁਰਪੁਰਬ ਤੋਂ ਲੈ ਕੇ ਦੀਵਾਲੀ ਤੱਕ ਕੋਈ ਪੈਂਤਾਲੀ ਸਾਲ ਹੋ ਗਏ ਨੇ ਮੈਨੂੰ, ਮੈਂ ਇਹਨਾਂ ਦਿਨਾਂ 'ਚ ਹਾਜ਼ਰੀ ਉੱਥੇ ਭਰਦਾ ਹੁੰਦਾ। ਅੱਧ ਕੀ ਇਹ ਪੈਂਤੀ ਦਿਨ ਹੋਵੇਗੀ, ਕਿਉਂ? ਨਾਨਕ ਸ਼ਾਹੀ ਕੈਲੰਡਰ ਦੇ ਮੁਤਾਬਕ ਗੁਰਪੁਰਬ ਤੇ ਦੀਵਾਲੀ ਦੇ ਵਿੱਚ ਪੈਂਤੀ ਦਿਨ ਦੀ ਵਿੱਥ ਪੈ ਗਈ ਹੈ। ਪਹਿਲੇ ਪੰਦਰਾਂ ਸੋਲਾਂ ਦਿਨਾਂ ਦੀ ਹੁੰਦੀ ਸੀ, ਦਸ ਪੰਦਰਾਂ ਸੋਲਾਂ ਦਿਨ ਹਾਜ਼ਰੀ ਭਰਦਾ ਹੁੰਦਾ ਸੀ। ਕੀਤੇ ਹੋਏ ਪ੍ਰਣ ਦੇ ਮੁਤਾਬਕ ਅੱਧ ਕੀ ਮੈਂ ਪੈਂਤੀ ਦਿਨ ਹੋਵਾਂਗਾ। ਬਾਬਾ ਜੀ ਰੋਜ਼ ਕਥਾ ਸੁਣਨ ਆਉਂਦੇ ਸਨ। ਸੰਨ ਤਰਿਆਸੀ ਦੀ ਗੱਲ ਹੈ, ਕਥਾ ਕਰਕੇ ਮੈਂ ਹਟਿਆ। ਨਾਲ ਦੇ ਸਾਥੀਆਂ ਨੇ ਆਸਾ ਦੀ ਵਾਰ ਦਾ ਕੀਰਤਨ ਕੀਤਾ ਸੀ। ਬਾਅਦ ਵਿੱਚ ਨੌਜਵਾਨ ਬੱਚੇ ਜੋ ਉਸ ਵਕਤ ਤਹਿਰੀਕ ਚੱਲ ਰਹੀ ਸੀ ਉੱਥੇ ਹੀ ਲੜ ਪਏ, ਇੱਕ ਦੂਜੇ ਦੀਆਂ ਪੱਗਾਂ ਲਾਹਣ ਲੱਗ ਪਏ, ਗਾਲੀ ਗਲੋਚ ਵੀ। ਮੈਂ ਕਥਾ ਦੀ ਭਾਵੇਂ ਸਮਾਪਤੀ ਕਰ ਦਿੱਤੀ ਸੀ, ਹੋ ਗਈ ਸੀ। ਉਸ ਤੋਂ ਬਾਅਦ ਉਹ ਆਪਸ ਵਿੱਚ ਲੜਨ ਲੱਗ ਪਏ ਤੇ ਮੂੰਹ ਮੇਰੇ ਨਿਕਲ ਗਿਆ। ਮੈਂ ਕਿਹਾ ਹੱਦ ਹੋ ਗਈ, ਢਾਈ ਘੰਟੇ ਆਸਾ ਦੀ ਵਾਰ ਦਾ ਕੀਰਤਨ ਹੋਇਆ, ਡੇਢ ਘੰਟਾ ਕਥਾ ਹੋਈ ਹੈ, ਅੰਜਾਮ ਇਹ ਇੱਕ ਦੂਜੇ ਦੇ ਨਾਲ ਗੁੱਥਮ ਗੁੱਥਾ। ਤੇ ਬਾਬਾ ਦਰਸ਼ਨ ਸਿੰਘ ਕਹਿਣ ਲੱਗੇ ਤੇ ਕੁਛ ਨਹੀਂ, ਜੋ ਮੈਨੂੰ ਦਿਖਾਈ ਦਿੰਦਾ ਪਿਆ ਇੱਥੇ ਖੂਨ ਦੀਆਂ ਨਦੀਆਂ ਚੱਲਣਗੀਆਂ। ਮੈਂ ਕਿਹਾ ਬਾਬਾ ਜੀ ਇਹ ਕੀ ਆਖਦੇ? ਕਹਿੰਦੇ ਦਿਖਾਈ ਦੇ ਰਿਹਾ, ਮੈਂ ਕੀ ਕਰਾਂ। ਉਹ ਚੌਰਾਸੀ ਚ ਮੈਂ ਦੇਖਿਆ ਉੱਥੇ ਜੋ ਕੁਛ ਹੋਇਆ, ਸਰੋਵਰ ਤੱਕ ਦਾ ਪਾਣੀ ਵੀ ਖੂਨ ਨਾਲ ਲਾਲ ਹੋ ਗਿਆ ਸੀ, ਲਾਲ ਰੰਗ ਦਾ ਹੋ ਗਿਆ ਸੀ।
ਇਹ ਮੈਂ ਇੱਕ ਨਿੱਕੀ ਜਿਹੀ ਗੱਲ ਤੁਹਾਨੂੰ ਦੱਸਣਾ, ਐਸੇ ਮਨੁੱਖ ਦੀ ਦਿਵ ਦ੍ਰਿਸ਼ਟੀ ਬਹੁਤ ਦੂਰ ਤੱਕ ਦੇਖ ਲੈਂਦੀ ਹੈ, ਬਹੁਤ ਪਿੱਛੇ ਦੇਖ ਲੈਂਦੀ ਹੈ। ਮੈਨੂੰ ਕਹਿਣ ਲੱਗੇ, ਤੇਰੇ ਨਾਲ ਮੇਰਾ ਪਿਛਲੇ ਜਨਮ ਦਾ ਸੰਬੰਧ ਹੈ। ਬੜੀਆਂ ਗੱਲਾਂ ਕਰਦੇ ਸਨ, ਪਿਆਰ ਬੜਾ ਸੀ, ਅਸੀਸ ਬੜੀ ਦਿੰਦੇ ਸਨ। ਮੈਂ ਸੁਭਾਵਿਕ ਪੁੱਛਣ ਗਿਆ, ਮੈਂ ਕਿਹਾ ਬਾਬਾ ਜੀ ਤਕਲੀਫ ਹੋਵੇਗੀ? ਕਹਿਣ ਲੱਗੇ ਭੋਜਨ ਅਸੀਂ ਛਕ ਲਿਆ, ਝੂਠੀ ਥਾਲੀ ਕੋਈ ਚੁੱਕਦਾ ਤੇ ਚੁੱਕ ਲਵੇ, ਇਹਦੇ ਨਾਲ ਕੋਈ ਮਤਲਬ ਨਹੀਂ। ਐਸੇ ਪੁਰਸ਼ ਨੂੰ ਕਹਿੰਦੇ ਨੇ ਜੀਵਨ ਮੁਕਤ। ਰਹਿੰਦੇ ਇਸ ਤਨ ਦੇ ਚ ਨੇ, ਤਨ ਤੋਂ ਨਿਰਲੇਪ। ਭਾਈ ਮਨੀ ਸਿੰਘ ਐਸੇ ਹੀ ਸਨ, ਭਾਈ ਮਤੀ ਦਾਸ ਐਸੇ ਹੀ ਸਨ, ਭਾਈ ਤਾਰੂ ਜੀ ਐਸੇ ਹੀ ਸਨ। ਇਸਲਾਮੀ ਦੁਨੀਆ 'ਚ ਵੀ ਇੱਕ ਹੋਇਆ ਹੈ ਬੜਾ ਗਜ਼ਬ ਦਾ ਇਸੇ ਤਰ੍ਹਾਂ ਦਾ ਪੁਰਸ਼ ਮਨਸੂਰ। ਜ਼ੁਨੈਦ ਦਾ ਚੇਲਾ ਚੇਲਾ ਸੀ। ਬਸ ਪੰਜ ਸੱਤ ਮਿੰਟ ਮੈਂ ਲੈਣਾ ਤੁਹਾਡੇ। ਜ਼ੁਨੈਦ ਦਾ ਚੇਲਾ ਸੀ। ਜ਼ੁਨੈਦ ਨੇ ਇਸ ਨੂੰ ਧਿਆਨ ਸਾਧਨਾ ਦੱਸੀ ਸੀ, ਜਪ ਕਰਿਆ ਕਰ। ਅੱਲਾਹੂ ਦਾ ਜਪ ਕਰਦਾ ਸੀ। ਇੱਕ ਦਿਨ ਉਹਦੇ ਜ਼ਬਾਨ ਚੋਂ ਉੱਚੀ ਹੂਕ ਨਿਕਲੀ, ਅਨਲ ਹੱਕ, ਅਨਲ ਹੱਕ, ਅਨਲ ਹੱਕ। ਕਿਧਰੇ ਧੁਨ ਧੁਨੀ ਨਾਲ ਟਕਰਾ ਗਈ, ਨਾਪ ਖੁੱਲ ਗਈ। ਰੱਬੁਲ ਮਜੀਦ ਹਜ਼ਰਤ ਬਾਬਾ ਨਾਨਕ ਨਿਕਲਿਆ ਮਨਸੂਰ ਦੇ ਕੰਠ ਤੋਂ ਅਨਲ ਹੱਕ, ਮੈਂ ਹੱਕ ਹੋ ਗਿਆ, ਮੈਂ ਸੱਚ ਹੋ ਗਿਆ। ਜ਼ੁਨੈਦ ਕਹਿੰਦਾ, ਐ ਮੇਰੇ ਬੱਚੇ, ਇਸ ਡੇਰੇ ਤੋਂ ਬਾਹਰ ਤੂੰ ਇਹ ਨਹੀਂ ਕਹਿਣਾ, ਨਹੀਂ ਤੇ ਮੈਂ ਤੈਨੂੰ ਬਚਾ ਨਹੀਂ ਸਕਾਂਗਾ, ਇਹ ਕੁਫਰ ਹੈ, ਨਹੀਂ ਬੋਲਣਾ। ਤੋ ਮਨਸੂਰ ਕਹਿਣ ਲੱਗਾ, ਅੱਛਾ ਮੇਰੇ ਮੁਰਸ਼ਦ, ਮੈਂ ਨਹੀਂ ਕਵਾਂਗਾ, ਨਹੀਂ ਕਵਾਂਗਾ। ਪਤਾ ਜ਼ੁਨੈਦ ਨੇ ਕੀ ਆਖਿਆ? ਨਹੀਂ, ਇੰਜ ਨਹੀਂ, ਕੋਈ ਪਤਾ ਨਹੀਂ, ਤੂੰ ਮਸਤ ਫਕੀਰ ਹੈ, ਤੂੰ ਖੁਦਾ ਦੀ ਕਸਮ ਚੁੱਕ ਕਿ ਨਹੀਂ ਕਹੇਗਾ। ਹੁਣ ਜਦ ਮੁਰਸ਼ਿਦ ਆਖੇ ਤੇ ਵਿਚਾਰਾ ਕੀ ਕਰੇ, ਉਹਨੇ ਆਖ ਦਿੱਤਾ ਕਸਮੇ ਖੁਦਾ ਅਨਲ ਹੱਕ ਨਹੀਂ ਕਵਾਂਗਾ, ਨਹੀਂ ਕਵਾਂਗਾ। ਸ਼ਾਮ ਦੇ ਸਮੇਂ ਕਾਹਰਾ ਦੇ ਸਾਰੇ ਫਕੀਰਾਂ ਨੇ ਬਾਦਸ਼ਾਹ ਦੇ ਘਰ ਜਾਣਾ ਸੀ। ਉਹਨੇ ਸਾਰਿਆਂ ਦਾ ਲੰਗਰ ਆਖਿਆ ਸੀ, ਜਿਹਨੂੰ ਬ੍ਰਹਮ ਭੋਜ ਕਹਿ ਦਿੰਦੇ ਨੇ, ਅਸੀਂ ਲੰਗਰ ਕਹਿ ਦਿੰਦੇ ਹਾਂ। ਉਹਨੇ ਸਾਰੇ ਫਕੀਰਾਂ ਨੂੰ ਦਾਵਤ ਦਿੱਤੀ ਸੀ, ਜਿਹੜੇ ਚੋਟੀ ਦੇ ਨਾਮਵਰ ਫਕੀਰ ਸਨ ਮਿਸਰ ਦੇ ਵਿੱਚ, ਖਾਸ ਕਰਕੇ ਕਾਹਰਾ ਦੇ ਵਿੱਚ। ਤੋ ਜ਼ੁਨੈਦ ਨੂੰ ਵੀ ਇਹ ਸੱਦਾ ਪੱਤਰ ਆਇਆ ਸੀ ਤੇ ਸੱਦੇ ਪੱਤਰ ਦੇ ਵਿੱਚ ਇਹ ਸੀ, ਹਰ ਇੱਕ ਫਕੀਰ ਆਪਣੇ ਨਾਲ ਇੱਕ ਦੋ ਸ਼ਿਸ਼ ਲਿਆ ਸਕਦਾ ਹੈ। ਸ਼ਾਮ ਨੂੰ ਤਿਆਰ ਹੋ ਕੇ ਜਦ ਜ਼ੁਨੈਦ ਚੱਲਣ ਲੱਗੇ ਤਾਂ ਇੱਕਦਮ ਖਿਆਲ ਆਇਆ, ਮਨਸੂਰ ਬੇਟੇ ਚੱਲ ਤੂੰ ਮੇਰੇ ਨਾਲ।
ਅਜੇ ਤੂੰ ਰੋਟੀ ਨਹੀਂ ਖਾਧੀ, ਚੱਲ ਮੇਰੇ ਨਾਲ, ਬਾਦਸ਼ਾਹ ਦੇ ਘਰ ਦਾਵਤ ਹੈ, ਉਹਨੇ ਸਾਰੇ ਫਕੀਰਾਂ ਨੂੰ ਬੁਲਾਇਆ, ਚਲੀਏ। ਹੁਣ ਮੁਰਸ਼ਦ ਦਾ ਹੁਕਮ ਵਿਚਾਰਾ ਨਾਲ ਚੱਲ ਪਿਆ। ਪਹੁੰਚ ਗਏ ਬਾਦਸ਼ਾਹ ਦੇ ਮਹਿਲ। ਜਿਵੇਂ ਇਸਲਾਮੀ ਢੰਗ ਹੁੰਦਾ, ਦਸਤਰਖਾਨ ਵਿਛਾਇਆ ਹੋਇਆ ਸੀ, ਗੋਲ ਦਾਇਰੇ 'ਚ ਫਕੀਰ ਬੈਠੇ ਨੇ ਕੋਈ ਪੰਜਾਹ ਸੱਠ ਦੇ ਕਰੀਬ। ਅੱਗੋਂ ਭਾਂਡੇ ਰੱਖੇ ਜਾ ਰਹੇ ਨੇ, ਵਿਚਕਾਰ ਬਾਦਸ਼ਾਹ ਵੀ ਬੈਠਾ। ਇਤਨੇ ਸਾਰੇ ਅਨੁਭਵੀ ਫਕੀਰ ਹੋਵਨ ਤੇ ਗੱਲਾਂ ਤੇ ਖੁਦਾ ਦੀਆਂ ਚੱਲਣਗੀਆਂ, ਰੱਬ ਦੀਆਂ ਗੱਲਾਂ ਚੱਲ ਪਈਆਂ। ਜਦ ਜ਼ੁਨੈਦ ਦੀ ਵਾਰੀ ਆਈ ਤਾਂ ਜ਼ੁਨੈਦ ਸਿਰਫ ਉੱਪਰੋਂ ਉੱਪਰੋਂ ਗੱਲ ਨਹੀਂ ਕਰਦਾ ਸੀ, ਗਹਿਰਾਈ ਤੋਂ ਜਿਤਨੀ ਗਹਿਰਾਈ ਤੋਂ ਧੁਨ ਨਿਕਲਦੀ ਸੀ ਉਤਨੀ ਗਹਿਰੀ ਉਸਦੀ ਸ਼ਰਧਾ ਸੀ, ਉਤਨਾ ਗਹਿਰਾ ਉਸਦਾ ਵਿਸ਼ਵਾਸ ਸੀ, ਉਤਨੀ ਗਹਿਰੀ ਉਸਦੀ ਅਕੀਦਤ ਸੀ। ਦੋ ਚਾਰ ਲਫ਼ਜ਼ ਹੀ ਅਜੇ ਖੁਦਾ ਬਾਰੇ ਬੋਲਿਆ ਤੇ ਮਨਸੂਰ ਦੇ ਕੰਠ ਤੋਂ ਨਿਕਲ ਗਿਆ ਅਨਲ ਹਕ, ਅਨਲ ਹਕ। ਬਾਦਸ਼ਾਹ ਨੂੰ ਕ੍ਰੋਧ ਆ ਗਿਆ, ਗੁੱਸਾ ਚੜ ਗਿਆ। ਹੈਂ, ਇਹ ਕਾਫਰ ਨਾਲ ਰੱਖਿਆ ਤੂੰ, ਇਹ ਕਾਫਰ ਨੂੰ ਇੱਥੇ ਲੈ ਆਇਆ ਮੇਰੇ ਕੋਲ, ਮੇਰਾ ਸਾਰਾ ਸਵਾਬ ਖਰਾਬ ਕਰ ਦਿੱਤਾ। ਸਵਾਬ ਭਾਵ ਮੈਂ ਪੁੰਨ ਦਾ ਕੰਮ ਕੀਤਾ ਸੀ, ਤੂੰ ਸਾਰਾ ਪਾਪ ਦੇ ਚ ਬਦਲ ਦਿੱਤਾ। ਮੈਂ ਤੇ ਸਾਰੇ ਫਕੀਰਾਂ ਨੂੰ ਦਾਵਤ ਦਿੱਤੀ ਸੀ, ਸਾਰਿਆਂ ਨੂੰ ਬਸਤਰ ਦੇਣੇ ਸਨ, ਧਨ ਦੇਣਾ ਸੀ ਮੈਂ, ਪਰ ਇਸ ਕਾਫਰ ਨੂੰ ਲਿਆ ਕੇ ਤੂੰ ਮੇਰਾ ਸਵਾਬ ਗੁਨਾਹ ਦੇ ਚ ਬਦਲ ਦਿੱਤਾ, ਮੇਰੇ ਪੁੰਨ ਨੂੰ ਪਾਪ ਦੇ ਚ ਬਦਲ ਦਿੱਤਾ। ਇਸ ਕਾਫਰ ਨੂੰ ਤੂੰ ਹੁਣ ਨਾਲ ਨਹੀਂ ਰੱਖਣਾ, ਇਹਨੂੰ ਅਸੀਂ ਸਜ਼ਾ ਦੇਵਾਂਗੇ। ਸੋਲਾਂ ਦਿਨ ਉਸ ਤੇ ਮੁਕੱਦਮਾ ਚੱਲਿਆ, ਕਾਜ਼ੀਆਂ ਨੇ ਫਤਵਾ ਲਾਇਆ ਇਹਨੂੰ ਸੂਲੀ ਤੇ ਚਾੜ ਕੇ ਮਾਰਿਆ ਜਾਏ, ਔਰ ਸੂਲੀ ਚਾੜਨ ਤੋਂ ਪਹਿਲੇ ਇਸ ਨੂੰ ਪੱਥਰ ਵੀ ਮਾਰੋ। ਕਸੂਰ ਕੀ? ਅਨਲ ਹਕ, ਅਨਲ ਹਕ ਉਹਦੇ ਕੰਠ ਤੋਂ ਨਿਕਲਿਆ, ਇੰਨਾ ਹੀ ਕਸੂਰ। ਸੂਲੀ ਤੇ ਚਾੜਨਾ, ਚਰਖੀਆਂ ਤੇ ਚਾੜਨਾ, ਜ਼ਿੰਦਾ ਜਲਾਣਾ, ਤੱਤੀ ਤਵੀ ਤੇ ਬਿਠਾਣਾ, ਉਬਲਦੀ ਦੇਗ ਦੇ 'ਚ ਬਿਠਾਣਾ, ਇਸ ਤਰ੍ਹਾਂ ਦੀਆਂ ਭਿਅੰਕਰ ਸਜ਼ਾਵਾਂ ਉੱਥੋਂ ਇੱਥੇ ਆਈਆਂ। ਇਹ ਵੀ ਮੈਂ ਅਰਜ਼ ਕਰਦੇ ਹਾਂ। ਵਿਚਾਰੇ ਨੂੰ ਪਕੜ ਲਿਆ ਗਿਆ, ਸੋਲਾਂ ਦਿਨ ਮੁਕੱਦਮਾ ਚੱਲਿਆ, ਕਈਆਂ ਦੀ ਗਵਾਹੀਆਂ ਲਈਆਂ ਗਈਆਂ ਨੇ, ਕਿੱਥੇ ਕਿੱਥੇ ਆਖਿਆ, ਸਾਰੇ ਨੇ ਤੇ ਕਹਿੰਦਾ ਹੀ ਰਹਿੰਦਾ ਅਨਲ ਹਕ। ਜਦ ਇਸ ਦੀ ਮੌਜ ਆਉਂਦੀ ਕਹਿ ਦਿੰਦਾ ਅਨਲ ਹਕ।
ਅੱਜ ਸੋਲ੍ਹਵਾਂ ਦਿਨ ਸੀ, ਭਰੇ ਮੈਦਾਨ ਦੇ ਵਿੱਚ ਇਹਨੂੰ ਸੂਲੀ ਤੇ ਚਾੜਨ ਵਾਸਤੇ ਲੈ ਜਾ ਰਹੇ ਨੇ। ਤਮਾਸ਼ਬੀਨ ਆਏ ਨੇ, ਦੁਨੀਆ ਆਈ ਹੈ, ਕਿਉਂਕਿ ਕਾਫਰ ਸਮਝਦੇ ਨੇ ਤਾਂ ਅੰਦਰ ਗਿਰਨਾ ਹੈ ਲੋਕਾਂ ਦੇ ਗਿਰਨਾ। ਜ਼ੁਨੈਦ ਵੀ ਆਇਆ, ਜਿਹੜਾ ਉਸ ਦਾ ਮੁਰਸ਼ਦ ਸੀ, ਜਿਸਨੇ ਸਭ ਦੱਸਿਆ ਸੀ, ਪਾਲਿਆ ਸੀ, ਪੋਸਿਆ ਸੀ, ਵੱਡਾ ਕੀਤਾ ਸੀ। ਸਿਰਫ ਸਰੀਰਕ ਤੌਰ ਤੇ ਨਹੀਂ, ਧਾਰਮਿਕ ਤੌਰ ਤੇ ਵੀ ਵੱਡਾ ਕੀਤਾ ਸੀ। ਜਪ ਕਰਦਿਆਂ ਕਰਦਿਆਂ ਉਹ ਅਖੀਰਲੀ ਅਵਸਥਾ ਤੇ ਪਹੁੰਚਿਆ ਸੀ। ਜ਼ੁਨੈਦ ਕੋਲ ਪਹੁੰਚਿਆ। ਮਨਸੂਰ ਨੂੰ ਸੰਬੋਧਨ ਕਰਦਿਆਂ ਉਸਨੇ ਬੜੇ ਕੀਮਤੀ ਬੋਲ ਕਹੇ ਨੇ, ਐ ਮੇਰੇ ਬੱਚੇ, ਪਾਗਲਾਂ ਦੀ ਭੀੜ ਵਿੱਚ ਇਤਨਾ ਸਿਆਣਾ ਹੋ ਜਾਣਾ ਵੀ ਪਾਗਲਪਨ ਹੈ, ਮੈਨੂੰ ਐਸਾ ਮਹਿਸੂਸ ਹੁੰਦਾ। ਭੀੜ ਪਾਗਲਾਂ ਦੀ, ਸਿਆਣਾ ਤੂੰ ਇੱਕ। ਪਤਾ ਹੈ ਮਹਾਤਮਾ ਬੁੱਧ ਨੇ ਕੀ ਆਖਿਆ ਸੀ ਆਪਣੇ ਚਚੇਰੇ ਭਰਾ ਆਨੰਦ ਨੂੰ? ਆਨੰਦ, ਬਹੁਤ ਵੱਡੀ ਭੀੜ ਦੇ ਵਿੱਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ, ਔਰ ਚੰਗੇ ਮਨੁੱਖਾਂ ਦੀ ਜ਼ਮੀਨ ਤੇ ਕਦੀ ਭੀੜ ਨਹੀਂ ਆਉਂਦੀ, ਕਦੀ ਭੀੜ ਨਹੀਂ। ਸੂਤਰ ਹੈ ਇਹ, ਛੋਟਾ ਜਿਹਾ ਧੰਮ ਪਦ ਦਾ ਸੂਤਰ ਹੈ। ਆਨੰਦ ਚਚੇਰਾ ਭਰਾ ਸੀ, ਉਮਰ ਦੇ ਚ ਵੱਡਾ ਸੀ, ਚੇਲਾ ਬਣ ਗਿਆ ਸੀ। ਆਨੰਦ, ਬਹੁਤ ਵੱਡੀ ਭੀੜ ਦੇ ਵਿੱਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ, ਔਰ ਚੰਗੇ ਮਨੁੱਖਾਂ ਦੀ ਜ਼ਮੀਨ ਤੇ ਕਦੀ ਭੀੜ ਨਹੀਂ ਹੋਈ, ਕਦੀ ਭੀੜ ਨਹੀਂ। ਜ਼ੁਨੈਦ ਕਹਿੰਦਾ, ਇਤਨੀ ਵੱਡੀ ਭੀੜ ਦੇ ਵਿੱਚ, ਪਾਗਲਾਂ ਦੀ ਭੀੜ ਦੇ ਵਿੱਚ ਇਤਨਾ ਸਿਆਣਾ ਹੋ ਜਾਣਾ ਵੀ ਮੈਨੂੰ ਇੰਜ ਲੱਗਦਾ ਹੈ ਜਿਵੇਂ ਪਾਗਲਪਨ ਹੈ, ਪਾਗਲਪਨ। ਗੁਨਾਹਗਾਰਾਂ ਦੀ ਭੀੜ ਦੇ ਵਿੱਚ ਇਤਨਾ ਸਵਾਬਸ਼ੀਲ ਹੋ ਜਾਣਾ ਵੀ ਮੈਨੂੰ ਇੰਜ ਲੱਗਦਾ ਜਿਵੇਂ ਇੱਕ ਗੁਨਾਹ ਹੋਵੇ, ਇੱਕ ਗੁਨਾਹ ਹੋਵੇ। ਇਹ ਜ਼ੁਨੈਦ ਕਹਿੰਦਾ ਹੈ, ਭੀੜ ਪਾਗਲਾਂ ਦੀ ਹੈ, ਸਿਆਣਾ ਤੂੰ ਇੱਕ ਹੈ। ਭੀੜ ਗੁਨਾਹਗਾਰਾਂ ਦੀ ਹੈ, ਪੁਨੀਤ ਤੂੰ ਇੱਕ ਹੈ। ਮੈਂ ਨਹੀਂ ਬਚਾ ਸਕਦਾ, ਮੈਂ ਨਹੀਂ ਛੁਡਾ ਸਕਦਾ, ਮੈਨੂੰ ਦੁੱਖ ਹੈ, ਬਹੁਤ ਦੁੱਖ ਹੈ। ਲੇਕਿਨ ਮੈਂ ਇੱਥੇ ਆਇਆ ਦੁੱਖ ਪ੍ਰਗਟ ਕਰਨ ਲਈ ਨਹੀਂ, ਇੱਕ ਗਿਲਾ ਕਰਨ ਲਈ। ਮਨਸੂਰ ਕਹਿੰਦਾ, ਮੇਰੇ ਮੁਰਸ਼ਦ, ਕੀ ਗਿਲਾ ਹੈ? ਮੇਰੇ ਕੋਲ ਕਿਹੜੀ ਗਲਤੀ ਹੋਈ ਹੈ? ਤੁਹਾਨੂੰ ਕੀ ਗਿਲਾ ਹੈ?
ਜ਼ੁਨੈਦ ਕਹਿੰਦਾ ਗਿਲਾ ਇਹ ਹੈ, ਤੂੰ ਖੁਦਾ ਦੀ ਕਸਮ ਚੁੱਕੀ ਸੀ, ਕਸਮੇ ਖੁਦਾ ਅਨਲ ਹੱਕ ਨਹੀਂ ਕਵਾਂਗਾ, ਪਰ ਤੂੰ ਆਖਿਆ, ਮੇਰੇ ਸਾਹਮਣੇ ਆਖਿਆ, ਭਰੀ ਮਹਿਫਿਲ ਦੇ ਚ ਆਖਿਆ, ਤੂੰ ਖੁਦਾ ਦੀ ਕਸਮ ਤੋੜੀ ਹੈ, ਇਹ ਕਿਉਂ ਕੀਤਾ ਹੈ, ਇਹ ਕਿਉਂ ਕੀਤਾ? ਬਸ ਮੈਂ ਇਹ ਗਿਲਾ ਕਰਨਾ ਆਇਆ। ਤੂੰ ਪੁਨੀਤ ਹੈ, ਤੂੰ ਮਹਾਨ ਹੈ, ਤੂੰ ਬਹੁਤ ਵੱਡਾ ਸਿਆਣਾ ਹੈ, ਦਾਨਿਸ਼ਮੰਦ ਹੈ, ਪਰ ਇੱਕ ਗਲਤੀ ਇਹ ਪਹਾੜ ਜੈਸੀ ਤੇਰੇ ਕੋਲ ਹੋਈ ਹੈ। ਤੂੰ ਖੁਦਾ ਦੀ ਕਸਮ ਚੁੱਕੀ ਹੈ ਤੇ ਫਿਰ ਅਨਲ ਹੱਕ ਆਖਿਆ। ਹੁਣ ਪਤਾ ਹੈ ਮਨਸੂਰ ਕੀ ਕਹਿੰਦਾ, ਮੇਰੇ ਮੁਰਸ਼ਦ ਮੈਂ ਅਨਲ ਹੱਕ ਨਹੀਂ ਆਖਿਆ, ਨਹੀਂ ਆਖਿਆ। ਮਨਸੂਰ ਤੇ ਪਤਾ ਨਹੀਂ ਕਦੋਂ ਦਾ ਮਿਟ ਗਿਆ, ਤੇ ਜੇ ਖੁਦਾ ਹੀ ਅਨਲ ਹੱਕ ਆਖਣ ਲੱਗ ਪਵੇ ਤਾਂ ਵਿਚਾਰਾ ਮਨਸੂਰ ਕੀ ਕਰੇਗਾ? ਮੈਂ ਨਹੀਂ ਆਖਿਆ, ਮੈਂ ਨਹੀਂ ਆਖਿਆ। ਕਹਿੰਦੇ ਜੁਨੈਦ ਨੇ ਆਪਣਾ ਸਿਰ ਮਨਸੂਰ ਦੇ ਕਦਮਾਂ ਤੇ ਰੱਖ ਦਿੱਤਾ। ਤੂੰ ਨਹੀਂ ਆਖਿਆ, ਵਾਕਈ ਖੁਦਾ ਤੇਰੇ ਅੰਦਰੋਂ ਬੋਲਿਆ, ਤੂੰ ਨਹੀਂ ਆਖਿਆ। ਜਲਾਦ ਨੇ ਭਾਈ ਮਨੀ ਸਿੰਘ ਦੇ ਪੈਰ ਕੱਟ ਦਿੱਤੇ ਨੇ, ਹੱਥ ਕੱਟ ਦਿੱਤੇ ਨੇ, ਗਰਦਨ ਦੀ ਵਾਰੀ। ਤੇ ਭਾਈ ਸਾਹਿਬ ਜਪਜੀ ਸਾਹਿਬ ਦਾ ਪਾਠ ਕਿਸੇ ਧੁਨ ਦੇ ਚ ਕਰ ਰਹੇ ਸਨ, ਮਸਤੀ ਦੇ ਵਿੱਚ। ਸਿਰਫ ਤਿੰਨ ਪੌੜੀਆਂ ਰਹਿੰਦੀਆਂ ਸਨ ਤੇ ਸ਼ਲੋਕ ਰਹਿੰਦਾ ਸੀ। ਭਾਈ ਸਾਹਿਬ ਬੋਲ ਪਏ, ਥੋੜੀ ਦੇਰ ਰੁਕ ਜਾ, ਇਹ ਮੇਰਾ ਪਾਠ ਪੂਰਾ ਹੋਣ ਲੈ, ਮੁਕੰਮਲ ਹੋਣ ਲੈਂਦੇ, ਕਿਉਂਕਿ ਜੀਵਨ ਇੱਕ ਸਾਜ਼ ਹੈ ਤੇ ਸਾਜ਼ ਨਾ ਰਿਹਾ ਤਾਂ ਮੈਂ ਉਹ ਪਾਠ ਨਹੀਂ ਕਰ ਸਕਾਂਗਾ। ਤੂੰ ਗਰਦਨ ਕੱਟਣੀ ਹੈ ਕੱਟ, ਪਰ ਥੋੜਾ ਜਿਹਾ ਰੁਕ ਜਾ। ਜਲਾਦ ਕਹਿੰਦਾ ਮੈਨੂੰ ਇਜਾਜ਼ਤ ਨਹੀਂ ਇਸ ਤਰ੍ਹਾਂ ਦੀ, ਮੈਂ ਨਹੀਂ ਰੁਕ ਸਕਦਾ। ਵਾਰ ਕੀਤਾ, ਗਰਦਨ ਧੜ ਤੋਂ ਅਲੱਗ ਕਰ ਦਿੱਤੀ। ਕਵੀ ਸੰਤੋਖ ਸਿੰਘ ਜੀ ਗੁਰਪ੍ਰਤਾਪ ਦੇ ਲਿਖਦੇ ਨੇ, ਰੋਮ ਰੋਮ ਦੇ ਵਿੱਚ ਉੱਚੀ ਧੁਨ ਸੂਰ ਜੋ ਹੈ ਸੂਰਜ ਪ੍ਰਕਾਸ਼ ਦੇ ਲਿਖਦੇ ਨੇ, ਜਪਜੀ ਸਾਹਿਬ ਦੀ ਉੱਚੀ ਉੱਚੀ ਧੁਨ ਰੋਮ ਰੋਮ ਦੇ ਚੋਂ ਨਿਕਲ ਰਹੀ ਸੀ। ਜਦ ਪਾਠ ਦਾ ਭੋਗ ਪਿਆ, ਆਖਰੀ ਪ੍ਰਾਣ ਤਾਂ ਗਿਆ ਉਹਨਾਂ ਦਾ। ਰੋਮ ਰੋਮ ਜੇ ਰਸਨਾ ਪਾਉ, ਇਸ ਤਰ੍ਹਾਂ ਦਾ ਮੈਂ ਸੁਣਿਆ ਔਰ ਇਤਿਹਾਸ ਦੇ ਵਿੱਚ ਵੀ ਹੈ। ਇਸ ਦਾ ਤਜਰਬਾ ਅਮਰੀਕਾ ਨੇ ਕੀਤਾ। ਇੱਕ ਐਸਾ ਜਾਨਵਰ ਉਹਨਾਂ ਨੇ ਸਮੁੰਦਰ ਤੋਂ ਪਕੜਿਆ ਜੋ ਬੰਦਰ ਦੀ ਤਰ੍ਹਾਂ ਮਨੁੱਖ ਦੀ ਨਕਲਾਂ ਕਰਦਾ ਹੈ। ਉਹਨੂੰ ਟ੍ਰੇਨਿੰਗ ਦਿੰਦੇ ਪਏ ਨੇ ਸਮੁੰਦਰ ਦੇ ਵਿੱਚ, ਉਹ ਗਸ਼ਤ ਲਾਏਗਾ, ਬਹੁਤ ਕੁਝ ਦੱਸਿਆ ਕਰੇਗਾ। ਮੈਂ ਤੇ ਪੇਪਰਾਂ 'ਚ ਪੜ੍ਹ ਕੇ ਦੰਗ ਰਹਿ ਗਿਆ। ਇੱਕ ਜਾਨਵਰ ਹੈ ਸੂਅਰ ਦੀ ਸ਼ਕਲ ਦਾ ਥੋੜਾ ਜਿਹਾ, ਲੇਕਿਨ ਮਨੁੱਖ ਦੀ ਨਕਲ ਕਰਦਾ ਹੈ।
ਜੈਸਾ ਮਨੁੱਖ ਕਰੇ ਵੈਸਾ ਉਹ ਕਰਨ ਲੱਗ ਪੈਂਦਾ ਹੈ। ਰੱਬ ਦੀ ਨੇ ਉਹਨੂੰ ਪਕੜਿਆ, ਉਹਨੂੰ ਤਰ੍ਹਾਂ ਤਰ੍ਹਾਂ ਦੀ ਟ੍ਰੇਨਿੰਗ ਦਿੱਤੀ ਗਈ। ਉਸ ਦੀ ਬੋਲਣ ਦੀ ਆਦਤ ਬੜੀ ਹੈ, ਯਾਨੀ ਆਵਾਜ਼ ਕੱਢਣ ਦੀ। ਖੜਾ ਖੜਾ ਇੱਕ ਮਿੰਟ ਬਾਅਦ ਆਵਾਜ਼ ਕੱਢੇਗਾ, ਉੱਚੀ ਆਵਾਜ਼ ਕੱਢੇਗਾ। ਉਹਨਾਂ ਨੇ ਤਜਰਬਾ ਕੀਤਾ, ਇਹਦਾ ਮੂੰਹ ਬੰਦ ਕਰਦੇ ਹਾਂ, ਦੇਖਦੇ ਹਾਂ ਦੇ ਅੰਦਰ ਬੋਲਣ ਦਾ, ਇਹ ਕੂਕ ਕਰਨ ਦਾ, ਆਵਾਜ਼ ਕਰਨ ਦਾ ਕਿਤਨਾ ਜਜ਼ਬਾ ਹੈ, ਇਹ ਤੜਪਦਾ ਹੈ ਕਿ ਨਹੀਂ। ਮੂੰਹ ਕੱਸ ਕੇ ਬੰਨ ਦਿੱਤਾ ਗਿਆ। ਉਹਦੇ ਸਾਹਮਣੇ ਜਿਹੜੀ ਉਹਦੀ ਆਵਾਜ਼ ਸੀ ਜੋ ਰਿਕਾਰਡ ਕੀਤੀ ਗਈ ਸੀ, ਉਹ ਰਿਕਾਰਡ ਚਲਾਈ ਗਈ, ਟੇਪ ਚਲਾਈ ਗਈ। ਹੁਣ ਉਹ ਤੜਪਦਾ, ਕੋਸ਼ਿਸ਼ ਕਰਦਾ ਮੂੰਹ ਚੋਂ ਆਵਾਜ਼ ਕੱਢਣਾ, ਪਰ ਮੂੰਹ ਬੰਨਿਆ ਹੋਇਆ ਹੈ। ਉਹਦੇ ਰੋਂਗਟੇ ਖੜੇ ਹੋ ਗਏ, ਸਰੀਰ ਦੇ ਸਾਰੇ ਰੋਂਗਟਿਆਂ ਦੇ ਚੋਂ ਉਹ ਆਵਾਜ਼ ਆਉਣ ਲੱਗ ਪਈ। ਇੱਕ ਸਾਇੰਟਿਸਟ ਦਾ ਇਹ ਲੇਖ ਪੜ੍ਹ ਕੇ ਮੈਂ ਤੇ ਦੰਗ ਰਹਿ ਗਿਆ। ਫਿਰ ਗੱਲ ਸਪਸ਼ਟ ਹੋ ਗਈ, ਰੋਮ ਰੋਮ ਜੇ ਰਸਨਾ ਪਾਉ, ਗੁਰਮੁਖ ਰੋਮ ਰੋਮ ਹਰ ਧਿਆਵੇ। ਜਜ਼ਬੇ ਨਾਲ ਇਤਨਾ ਭਰ ਜਾਂਦਾ ਹੈ, ਇੱਕ ਜ਼ਬਾਨ ਛੋਟੀ ਪੈ ਜਾਂਦੀ ਹੈ, ਪਿੱਛੋਂ ਜਜ਼ਬੇ ਦਾ ਹੜ੍ਹ ਆ ਜਾਂਦਾ ਹੈ, ਇੱਕ ਜ਼ਬਾਨ ਨਾਲ ਉਹ ਧੁਨ ਕੱਢਣੀ ਔਖੀ ਹੋ ਜਾਂਦੀ ਹੈ, ਰੋਮ ਰੋਮ ਰਸਨਾ ਬਣ ਜਾਂਦੀ ਹੈ। ਭਾਈ ਸਾਹਿਬ ਭਾਈ ਮਨੀ ਸਿੰਘ ਜੀ ਦੇ ਰੋਮ ਰੋਮ ਦੇ ਚੋਂ ਇਹ ਪਾਠ ਦੀ ਆਵਾਜ਼ ਜਾਰੀ ਸੀ। ਪਾਠ ਦਾ ਭੋਗ ਪਿਆ, ਭਾਈ ਸਾਹਿਬ ਦੇ ਸਰੀਰ ਦਾ ਅੰਤ ਹੋਇਆ। ਕਹਿਣ ਤੋਂ ਮੁਰਾਦ ਐਸੇ ਪੁਰਸ਼ ਸਰੀਰ ਤੋਂ ਨਿਰਲੇਪ ਹੋ ਜਾਂਦੇ, ਐਸੇ ਮਨੁੱਖ ਸਰੀਰ ਦੇ ਹੁੰਦੇ ਹੋਇਆਂ ਸਰੀਰ ਨੂੰ ਰੱਖ ਕੇ ਵੀ ਕਿਧਰੇ ਭਰਮਣ ਕਰ ਸਕਦੇ ਨੇ। ਗੁਰੂ ਹਰ ਰਾਏ ਸਾਹਿਬ ਜੋ ਥੋੜਾ ਬਹੁਤ ਨਾਰਾਜ਼ ਹੋਏ ਬਾਬਾ ਰਾਮ ਰਾਏ ਤੇ, ਇੱਕ ਤੇ ਬਹੱਤਰ ਕਰਾਮਾਤਾਂ ਉਸਨੇ ਔਰੰਗਜ਼ੇਬ ਨੂੰ ਦਿਖਾਈਆਂ। ਦੂਸਰਾ, ਅਕਸਰ ਪੰਜਵੇਂ ਦਸਵੇਂ ਦਿਨ ਆਪਣੇ ਸੂਖਸ਼ਮ ਸਰੀਰ ਨੂੰ ਅਸਥੂਲ ਸਰੀਰ ਦੇ ਚੋਂ ਕੱਢ ਦਿੰਦੇ ਸਨ, ਚਲੇ ਜਾਂਦੇ ਸਨ। ਇਹਨੂੰ ਰਵਿਦਾਸ ਇੰਜ ਕਹਿੰਦੇ ਨੇ, ਜਿਉਂ ਜਿਉਂ ਸੈਰ ਕਰੇ ਤਿਉ ਭਾਵੇ, ਮਹਿਰਮ ਮੈਲ ਨਾ ਕੋ ਅਟਕਾਵੇ, ਹਰ ਗ੍ਰਹਿ ਨਛੱਤਰ ਦੇ ਮੇਰੇ ਮਹਿਰਮ ਨੇ। ਮਹਿਰਮ ਕਹਿੰਦੇ ਨੇ ਆਪਣੇ। ਤਰਸ ਪਿਆ ਮੈਂ ਰਹਿਮਤ ਹੋਈ, ਜਿਹੜੇ ਸਾਰੇ ਪੜ੍ਹਦੇ ਨੇ ਰਹਿਮਤ ਸ਼ਬਦ ਨਹੀਂ ਹੈ। ਤਰਸ ਪਿਆ ਮੈਂ ਰਹਿਮਤ ਹੋਈ, ਤਰਸ ਖਾਦਾ ਹੈ ਪਰਮਾਤਮਾ ਨੇ, ਪਰਮਾਤਮਾ ਸਾਡਾ ਆਪਣਾ ਹੋ ਗਿਆ। ਮਹਿਰਾਮਤ ਮਹਿਰਮ, ਤਰਸ ਪਿਆ ਮੈਂ ਰਹਿਮਤ ਹੋਈ, ਸਤਿਗੁਰ ਸੱਜਣ ਮਿਲਿਆ। ਮਹਿਰਮ ਮੈਲ ਨਾ ਕੋ ਅਟਕਾਵੇ। ਰਵਿਦਾਸ ਕਹਿੰਦੇ ਨੇ ਸਭ ਮੇਰੇ ਮਹਿਰਮ ਨੇ, ਮੈਨੂੰ ਕਿਸੇ ਵੀ ਗ੍ਰਹਿ ਨਛੱਤਰ ਦੇ ਜਾਣ ਵਿੱਚ ਅਟਕ ਨਹੀਂ ਹੈ। ਇਹ ਖੁਲਾਸਾ ਵੀ ਕਿਸੇ ਵਕਤ ਮੈਂ ਤੁਹਾਡੇ ਸਾਹਮਣੇ ਕਰਾਂਗਾ। ਸੂਖਸ਼ਮ ਸਰੀਰ ਕਿਧਰੇ ਦਾ ਕਿਧਰੇ ਜਾ ਸਕਦਾ ਹੈ। ਸ਼ੰਕਰਾਚਾਰੀਆ, ਆਦਿ ਸ਼ੰਕਰਾਚਾਰੀਆ, ਬਨਾਰਸ ਦਾ ਰਾਜਾ ਗੁਜ਼ਰਿਆ ਸੀ, ਆਪਣੇ ਸਰੀਰ ਦੇ ਚੋਂ ਸੂਖਸ਼ਮ ਸਰੀਰ ਕੱਢ ਕੇ ਉਹਦੇ 'ਚ ਪ੍ਰਵੇਸ਼ ਕੀਤਾ ਇੱਕ ਤਜਰਬੇ ਦੇ ਤੌਰ ਤੇ।
ਲੰਬੀ ਚੌੜੀ ਬਹਿਸ ਹੋ ਰਹੀ ਸੀ ਮੰਡਨ ਮਿਸ਼ਰ ਨਾਲ, ਉਸ ਕਰਕੇ ਇਹ ਇੱਕ ਲੰਬਾ ਚੌੜਾ ਇਤਿਹਾਸ ਹੈ। ਅਕਸਰ ਸ਼ੰਕਰਾਚਾਰੀਆ ਵੀ ਇਸ ਤਰ੍ਹਾਂ ਕਰ ਲੈਂਦਾ ਸੀ। ਬਾਬਾ ਰਾਮ ਰਾਏ ਤੇ ਹਰ ਪੰਜਵੇਂ ਦਸਵੇਂ ਦਿਨ ਕਰ ਲੈਂਦੇ ਸੀ ਨਿਰਲੇਪ। ਇੱਕ ਦਿਨ ਪਤਨੀ ਨੂੰ ਕਹਿਣ ਲੱਗੇ, ਮੈਂ ਸੱਤ ਦਿਨਾਂ ਬਾਅਦ ਆਵਾਂਗਾ, ਸ਼ਾਮ ਤੱਕ ਨਹੀਂ, ਜਿਵੇਂ ਮੈਂ ਘੰਟੇ ਦੋ ਘੰਟੇ ਚ ਆ ਜਾਂਦਾ, ਇਸ ਤਰ੍ਹਾਂ ਨਹੀਂ, ਤੂੰ ਸੱਤ ਦਿਨ ਤੱਕ ਮੇਰੇ ਸਰੀਰ ਦੀ ਸੰਭਾਲ ਰੱਖੇ। ਸੂਖਸ਼ਮ ਸਰੀਰ ਦਾ ਸੰਬੰਧ ਤੇ ਟੁੱਟ ਗਿਆ, ਉਹ ਨਹੀਂ ਹੈ, ਅਸਥੂਲ ਪਿਆ। ਮਸੰਦ ਜੋ ਖਾਰ ਖਾਂਦੇ ਸਨ ਰਾਮ ਰਾਏ ਤੋਂ, ਤੇ ਸੋਚਦੇ ਸਨ ਇਹਦੇ ਹੁੰਦਿਆਂ ਗੁਰੂ ਬਣਨਾ ਸਾਡਾ ਬੜਾ ਔਖਾ ਹੈ, ਇਹਨੂੰ ਖਤਮ ਕਰੀਏ। ਤੋ ਪਤਾ ਹੈ ਕੀ ਹੈ, ਚਿਤਾ ਸਜਾ ਲਈ, ਅਰਥੀ ਬਣਾ ਲਈ ਤੇ ਲਿਟਾ ਦਿੱਤਾ ਰਾਮ ਰਾਏ ਨੂੰ। ਲੈ ਜਾਣ ਲੱਗੇ, ਪਤਨੀ ਰੋਂਦੀ ਪਈ ਏ, ਬਈ ਉਹਨਾਂ ਨੇ ਕਿਹਾ ਸੱਤਵੇਂ ਦਿਨ ਮੈਂ ਆ ਜਾਣਾ। ਉਹ ਇਸ ਤਰ੍ਹਾਂ ਕਰਦੇ ਹੁੰਦੇ ਨੇ, ਤੁਸੀਂ ਜ਼ਿੰਦਾ ਮਨੁੱਖ ਨੂੰ ਜਲਾ ਰਹੇ ਹੋ। ਉਹ ਤੜਪਦੀ ਰਹਿ ਗਈ, ਉਹ ਲੈ ਗਏ ਸ਼ਮਸ਼ਾਨ ਘਾਟ, ਅੱਗ ਲਾ ਦਿੱਤੀ, ਅੱਧਾ ਸਰੀਰ ਜਲ ਗਿਆ। ਉਦੋਂ ਸੂਖਸ਼ਮ ਸਰੀਰ ਵਾਪਸ ਆਇਆ, ਕਿਧਰੇ ਖਬਰ ਪਹੁੰਚ ਗਈ ਉਹਨਾਂ ਨੂੰ। ਪਰ ਹੁਣ ਸਰੀਰ ਰਹਿਣ ਦੇ ਲਾਇਕ ਨਹੀਂ ਰਿਹਾ ਸੀ, ਅੱਧੇ ਤੋਂ ਜ਼ਿਆਦਾ ਜਲ ਗਿਆ ਸੀ। ਫਿਰ ਵੀ ਸਰੀਰ ਦੇ ਵਿੱਚ ਪ੍ਰਵੇਸ਼ ਕਰਕੇ ਉੱਚੀ ਆਵਾਜ਼ ਨਾਲ ਬੋਲੇ ਰਾਮ ਰਾਏ, ਐ ਮਸੰਦੋ, ਤੁਸੀਂ ਮੈਨੂੰ ਜ਼ਿੰਦਾ ਜਲਾਇਆ, ਕਲਗੀਧਰ ਤੁਹਾਨੂੰ ਜ਼ਿੰਦਾ ਜਲਾਏਗਾ। ਇਹ ਇਤਿਹਾਸ ਹੈ। ਇਹ ਇਤਿਹਾਸ ਗੁਰੂ ਗੋਬਿੰਦ ਸਿੰਘ ਨੇ ਉਹਨਾਂ ਹੀ ਮਸੰਦਾਂ ਨੂੰ ਡੇਹਰਾਦੂਨ ਦੇ ਜ਼ਿੰਦਾ ਜਲਾਇਆ। ਦੁਸ਼ਟ ਹੋ ਗਏ ਸਨ, ਬੜੇ ਜ਼ਾਲਮ ਹੋ ਗਏ ਸਨ। ਰਾਮ ਰਾਏ ਅਕਸਰ ਇਸ ਤਰ੍ਹਾਂ ਜੋ ਹੈ ਕਰਦਾ ਹੁੰਦਾ ਸੀ, ਨਿਰਲੇਪ ਹੋ ਜਾਂਦਾ ਸੀ। ਇਸ ਤਰ੍ਹਾਂ ਦੇ ਪੁਰਸ਼ ਸਰੀਰ ਦੇ ਕਸ਼ਟ ਤੋਂ ਵੀ ਨਿਰਲੇਪ ਹੋ ਜਾਂਦੇ ਨੇ, ਕਿਉਂਕਿ ਸਰੀਰ ਨਾਲ ਸੰਬੰਧ ਨਹੀਂ ਰਹਿ ਜਾਂਦਾ। ਮਨਸੂਰ ਨੂੰ ਸੂਲੀ ਤੇ ਚਾੜਿਆ ਜਾ ਰਿਹਾ, ਮੁਸਕਰਾਉਂਦਾ ਹੀ ਰਿਹਾ। ਬੰਦ ਬੰਦ ਕਟੇ ਜਾ ਰਹੇ ਨੇ ਮਨੀ ਸਿੰਘ ਦੇ, ਪਾਠ ਕਰਦੇ ਰਹੇ, ਪਾਠ ਕਰਦੇ ਰਹੇ। ਉਬਲਦੀ ਦੇਗ ਦੇ ਚ ਬੈਠੇ ਨੇ, ਤੱਤੀ ਤਵੀ ਤੇ ਬੈਠੇ ਨੇ। ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਆ ਗਿਆ ਮੈਂ ਭੂਖ ਸੋਈ ਕਰ ਸੂਖਾ, ਸੋਗ ਹਰਖ ਨਹੀਂ ਜਾਣਿਓ, ਜੋ ਜੋ ਹੁਕਮ ਭਇਓ ਸਾਹਿਬ ਕਾ ਸੋ ਮਾਥੇ ਲੈ ਮਾਨਿਓ। ਜਿਤਨੇ ਚਿਰ ਤੱਕ ਇਸ ਸਰੀਰ ਦੇ ਨਾਲ ਲਿਪਾਏ ਮਾਨ ਹੈ ਮਨੁੱਖ, ਇਹ ਸਰੀਰ ਮਿਲਦਾ ਰਹੇਗਾ, ਮਿਲਦਾ ਰਹੇਗਾ। ਜੁਗ ਜੁਗ ਮੇਰ ਸਰੀਰ ਕਾ ਵਾਸ਼ਨਾ ਬੱਧਾ ਆਵੇ ਜਾਏ, ਤੇ ਦੁੱਖ ਸੁੱਖ ਦੇ ਚ ਜਨਮ ਬਤੀਤ ਕਰਦਾ ਰਹੇਗਾ।
ਜੰਮੇਗਾ, ਮਰੇਗਾ, ਤਰ੍ਹਾਂ ਤਰ੍ਹਾਂ ਦੁੱਖ ਭੋਗੇਗਾ, ਸੁੱਖ ਵੀ ਭੋਗੇਗਾ, ਕਦੀ ਦਿਨ ਤੇ ਕਦੀ ਰਾਤ। ਜਨਮ ਮਰਨ ਤੋਂ ਉਸ ਦਿਨ ਰਹਿਤ ਹੋਵੇਗਾ ਕਦੋਂ? ਜੋਤੀ ਜੋਤ ਰਲੀ, ਜਿਸ ਦਿਨ ਸੂਖਸ਼ਮ ਸਰੀਰ ਜੋ ਜੋਤ ਹੈ ਪਰਮਾਤਮਾ ਦੇ ਚ ਲੀਨ ਹੋ ਜਾਏਗਾ, ਉਸ ਤੋਂ ਪਹਿਲੇ ਨਹੀਂ, ਇਹ ਚੱਲਦਾ ਰਹੇਗਾ। ਭਾਰਤ ਦੇ ਸਭ ਤੋਂ ਵੱਡਾ ਦੁੱਖ ਜਨਮ ਨੂੰ ਮੰਨਦੇ ਨੇ ਤੇ ਮਰਨ ਨੂੰ ਮੰਨਦੇ ਨੇ। ਬਾਕੀ ਸਾਰੇ ਦੁੱਖ ਜਨਮ ਮਰਨ ਦੇ ਵਿਚਕਾਰ ਨੇ। ਸਭ ਤੋਂ ਵੱਡਾ ਦੁੱਖ ਜਨਮ। ਜਮ ਜਮ ਮਰੇ ਮਰੇ ਫਿਰ ਜੰਮੇ, ਬਹੁਤ ਸਜ਼ਾਏ ਪਿਆ ਦਿਸ ਲੰਮੇ। ਬਹੁਤ ਵੱਡੀ ਸਜ਼ਾ ਮਿਲ ਗਈ ਕਿ ਜੰਮਦਾ ਹੈ ਮਰਦਾ ਹੈ, ਜੰਮਦਾ ਹੈ ਮਰਦਾ ਹੈ। ਪ੍ਰਭ ਜਨਮ ਮਰਨ ਨਿਵਾਰ, ਹਾਰ ਪਰਿਓ ਦਵਾਰ। ਇਹ ਉਦੋਂ ਆਉਂਦਾ ਹੈ ਜਦ ਧੁਨ ਨਾਭੀ ਤੱਕ ਪਹੁੰਚਦੀ ਹੈ, ਨਾਫ ਪੂਰੀ ਖੁੱਲ ਜਾਂਦੀ ਹੈ, ਸਰੀਰ ਜ਼ਿੰਦਾ ਰਹਿੰਦਾ ਹੈ, ਵਾਸ਼ਨਾਵਾਂ ਦੀ ਮੌਤ ਹੋ ਜਾਂਦੀ ਹੈ, ਕਾਮਨਾਵਾਂ ਦੀ ਮੌਤ ਹੋ ਜਾਂਦੀ ਹੈ, ਚਿੰਤਾਵਾਂ ਦੀ ਮੌਤ ਹੋ ਜਾਂਦੀ ਹੈ, ਪਾਪਾਂ ਦੀ ਮੌਤ ਹੋ ਜਾਂਦੀ ਹੈ, ਦੁੱਖਾਂ ਦੀ ਮੌਤ ਹੋ ਜਾਂਦੀ ਹੈ। ਇਹ ਮਨ ਜੋਤ ਸਰੂਪ ਜੋਤ ਦੇ ਚ ਲੀਨ ਹੋ ਜਾਂਦਾ ਹੈ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ, ਯਾਤਰਾ ਸੰਪੂਰਨ ਹੋ ਜਾਂਦੀ ਹੈ। ਸੰਸਾਰ ਤੇ ਆਇਆ ਸਫਲ ਹੋ ਜਾਂਦਾ ਹੈ, ਸਰੀਰ ਦੇ ਤਲ ਤੇ ਤੇ ਜ਼ਿੰਦਾ ਹੈ ਪਰ ਮੁਕਤ ਹੋ ਗਿਆ। ਪ੍ਰਭ ਕੀ ਆਗਿਆ ਆਤਮ ਹਿਤਾਵੇ, ਜੀਵਨ ਮੁਕਤ ਸੋ ਕਹਾਵੇ। ਸਾਨੂੰ ਪ੍ਰਭੂ ਨੇ ਨਾਫ ਦਿੱਤੀ ਹੈ, ਪਵਨ ਦਿੱਤੀ ਹੈ। ਇਸ ਪਵਨ ਦੇ ਨਾਲ ਵਾਹਿਗੁਰੂ ਵਾਹਿਗੁਰੂ ਦੀ ਧੁਨ ਅਲਾਪ ਸਕਦੇ ਹਾਂ ਤੇ ਧਿਆਨ ਕਰਕੇ ਇਸ ਧੁਨ ਨੂੰ ਵਾਪਸ ਲੈ ਜਾ ਸਕਦੇ ਹਾਂ ਔਰ ਗਹਿਰਾਈ ਨਾਲ ਸੁਣ ਸਕਦੇ ਹਾਂ। ਜਿਸ ਦਿਨ ਇਹ ਆਪਣੇ ਕੇਂਦਰ ਤੇ ਧੁਨ ਚਲੀ ਗਈ, ਜਨਮ ਮਰਨ ਮਿਟ ਜਾਣਗੇ, ਮਨੁੱਖ ਨਿਰਲੇਪ ਹੋ ਜਾਏਗਾ, ਸੂਖਸ਼ਮ ਦਾ ਸੰਬੰਧ ਅਸਥੂਲ ਨਾਲ ਟੁੱਟ ਜਾਏਗਾ। ਇਤਨੀਆਂ ਸੇਵਾਵਾਂ ਇਸ ਵਕਤ ਪ੍ਰਵਾਨ ਕਰਨੀਆਂ। ਸਾਰਿਆਂ ਦਾ ਧੰਨਵਾਦ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ।
Hello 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 ਵੀਰੋ, ਬਾਕੀ ਜਿੰਨੀਆਂ ਵੀ ਭਵਿੱਖਬਾਣੀਆਂ, ਜਿਹੜੇ ਵਾਕਿਆ ਸੰਤ ਮਸਕੀਨ ਨੇ ਦੱਸੇ, ਉਹਨਾਂ ਦੇ ਬਾਰੇ ਤੇ ਮੈਨੂੰ ਨਹੀਂ ਪਤਾ, ਲੇਕਿਨ ਵੀਰੋ ਗੱਲ ਇਹ ਹੈ ਕਿ ਅੱਲਾਹ ਰੱਬੁਲ ਇੱਜ਼ਤ ਦੀ ਜ਼ਾਤ ਦੇ ਨਾਲ ਜਿਹੜਾ ਜੁੜ ਜਾਂਦਾ ਵਾ, ਉਹਨੂੰ ਫਿਰ ਦੁਨੀਆਦਾਰੀ ਦੀ ਪਰਵਾਹ ਨਹੀਂ ਰਹਿੰਦੀ ਕਿ ਦੁਨੀਆ ਤੇ ਕੀ ਹੋ ਰਿਹਾ, ਦੁਨੀਆ ਤੇ ਕੀ ਕੌਣ ਕਰ ਰਿਹਾ, ਕੀ ਨੁਕਸਾਨ ਹੋ ਰਿਹਾ, ਕੀ ਸਜ਼ਾ ਮਿਲ ਰਹੀ, ਕੀ ਘਟ ਰਿਹਾ, ਕੋਈ ਕੀ ਕਰ ਰਿਹਾ। ਫਿਰ ਚਾਹੇ ਇਨਸਾਨ ਨੂੰ ਕੋਈ ਜ਼ਿੰਦਾ ਜਲਾ ਦੇਵੇ, ਚਾਹੇ ਉਹਦਾ ਜਿਸਮ ਦਾ ਟੁਕੜੇ ਟੁਕੜੇ ਕਰ ਦੇਵੇ, ਚਾਹੇ ਉਹਦੇ ਬੱਚਿਆਂ ਦੇ ਟੁਕੜੇ ਟੁਕੜੇ ਕਰ ਦੇਵੇ। ਜਿਸ ਤਰ੍ਹਾਂ ਕਿ ਵੀਰੋ ਹਜ਼ਰਤ ਮੂਸਾ ਅਲੈਹਿਸ ਸਲਾਮ ਦੇ ਦੌਰ ਦਾ ਇੱਕ ਵਾਕਿਆ ਹੈ, ਸਾਡੇ ਕੁਰਾਨ ਮਜੀਦ ਦੇ ਅੰਦਰ ਪਾਕ ਦੇ ਅੰਦਰ ਵੀ ਸੱਚਾ ਵਾਕਿਆ ਹੈ ਕਿ ਇੱਕ ਔਰਤ ਸੀ ਜਿਹੜੀ ਫਰੌਨ ਦੇ ਦੌਰ ਦੇ ਅੰਦਰ ਇਸਲਾਮ ਲੈ ਆਈ। ਫਰੌਨ ਆਪਣੇ ਆਪ ਨੂੰ ਕਹਿੰਦਾ ਸੀ ਮੈਂ ਖੁਦਾ ਹਾਂ, ਲੇਕਿਨ ਉਸ ਔਰਤ ਹਜ਼ਰਤ ਮੂਸਾ ਅਲੈਹਿਸ ਸਲਾਮ ਤੇ ਈਮਾਨ ਲਾਈ, ਅੱਲਾਹ ਰੱਬੁਲ ਇੱਜ਼ਤ ਨੂੰ ਆਪਣਾ ਖੁਦਾ ਮੰਨਣ ਲੱਗ ਪਈ। ਜਦੋਂ ਫਰੌਨ ਨੂੰ ਪਤਾ ਚੱਲਿਆ, ਫਰੌਨ ਦੀ ਨੌਕਰਾਨੀ ਸੀ, ਫਰੌਨ ਨੇ ਉਹਦੀਆਂ ਦੋ ਛੋਟੀਆਂ ਬੱਚੀਆਂ ਸੀ, ਉਸ ਜ਼ਾਲਮ ਨੇ ਪਹਿਲੇ ਇੱਕ ਬੱਚੀ ਨੂੰ ਤੇਲ ਦੇ ਕੜਾਹੀ ਦੇ ਵਿੱਚ ਸੁੱਟਿਆ ਤਾਂ ਕਿ ਇਹ ਔਰਤ, ਤੁਹਾਨੂੰ ਪਤਾ ਔਲਾਦ ਨਾਲ ਹਰ ਕਿਸੇ ਨੂੰ ਬੜਾ ਪਿਆਰ ਹੁੰਦਾ ਵਾ, ਮੰਨ ਜਾਏਗੀ, ਲੇਕਿਨ ਉਹ ਔਰਤ ਨਹੀਂ ਮੰਨੀ। ਫਿਰ ਉਸਨੇ ਦੂਸਰੀ ਨੂੰ, ਉਹ ਨਹੀਂ ਮੰਨੀ, ਤੇ ਫਿਰ ਉਸਨੇ ਉਸ ਔਰਤ ਨੂੰ ਉਸ ਦੇ ਵਿੱਚ ਸੁੱਟ ਦਿੱਤਾ। ਫਿਰ ਉਹ ਇਸ ਤੋਂ ਪਤਾ ਚੱਲਦਾ ਵਾ ਕਿ ਜਿਹਦਾ ਅੱਲਾਹ ਪਾਕ ਦੇ ਨਾਲ ਜੁੜ ਜਾਂਦਾ ਵਾ, ਫਿਰ ਉਹ ਵੱਡੀ ਤੋਂ ਵੱਡੀ ਕੁਰਬਾਨੀ ਦੇਣ ਤੋਂ, ਇਹ ਜਾਨ ਵੀ ਚਲੀ ਜਾਵੇ ਉਸ ਨੂੰ ਕੋਈ ਪਰਵਾਹ ਨਹੀਂ, ਔਲਾਦ ਚਲੀ ਜਾਵੇ ਕੋਈ ਪਰਵਾਹ ਨਹੀਂ। ਮਕਸਦ ਸਿਰਫ ਕੀ ਹੈ ਕਿ ਅੱਲਾਹ ਦੇ ਰਾਸਤੇ ਤੋਂ ਉਸਨੇ ਨਹੀਂ ਹਟਣਾ, ਚਾਹੇ ਉਹਦਾ ਬੰਦ ਬੰਦ ਕੱਟਿਆ ਜਾਵੇ, ਚਾਹੇ ਉਸ ਨੂੰ ਜਿੰਨੇ ਮਰਜ਼ੀ ਤੇਲ, ਜਿੱਡੀ ਮਰਜ਼ੀ ਸਖਤੀ ਤਕਲੀਫ ਉਹਨੂੰ ਦਿੱਤੀ ਜਾਵੇ, ਉਹ ਬੰਦਾ ਕਦੀ ਵੀ ਪਿੱਛੇ ਨਹੀਂ ਹਟਦਾ, ਕਿਉਂਕਿ ਅੱਲਾਹ ਰੱਬੁਲ ਇੱਜ਼ਤ ਦੀ ਮੁਹੱਬਤ, ਉਸ ਦੀ ਕਾਮਯਾਬੀ ਦੁਨੀਆ ਦੀ ਤਕਲੀਫ, ਪਰੇਸ਼ਾਨੀ, ਅਜ਼ਮਾਇਸ਼ ਤੋਂ ਬਹੁਤ ਜ਼ਿਆਦਾ ਵੱਡੀ ਹੈ। ਉਹਦਾ ਰਿਵਾਰਡ ਵੀ ਬਹੁਤ ਵੱਡਾ ਹੈ। ਤੇ ਵੀਰੋ, ਇੱਕੋ ਹੀ ਦੁਆ ਹੈ ਕਿ ਅੱਲਾਹ ਰੱਬੁਲ ਇੱਜ਼ਤ ਦੀ ਜ਼ਾਤ ਸਾਨੂੰ ਇੰਨੀ ਤਾਕਤ, ਇੰਨੀ ਹਿੰਮਤ ਦੇਵੇ ਕਿ ਅਸੀਂ ਨੇਕੀ ਦੇ ਰਾਸਤੇ ਤੇ ਚੱਲੀਏ, ਬੁਰਾਈ ਦੇ ਰਾਸਤੇ ਤੋਂ ਦੂਰ ਹੋ ਜਾਈਏ, ਬੁਰਾਈ ਤੋਂ ਸਾਨੂੰ ਨਫ਼ਰਤ ਹੋ ਜਾਏ, ਤੁਹਾਡਾ ਦਿਲ ਪਾਕ ਤੇ ਸਾਫ਼ ਹੋ ਜਾਵੇ। ਅੱਲਾਹ ਪਾਕ ਦਾ ਸਭ ਤੇ ਆਪਣਾ ਕਰਮ, ਆਪਣੀ ਰਹਿਮਤ ਕਰੇ। ਬਾਕੀ ਵੀਰੋ, ਤੁਹਾਨੂੰ ਕਿਸ ਤਰ੍ਹਾਂ ਲੱਗਾ ਕਥਾ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆ ਯਾਦ ਰੱਖਣਾ। ਅੱਲਾਹ ਹਾਫਿਜ਼।